धक्के से प्रशासन बस में थाने में ले जाना चाहता है। हम जेल जाने के लिए तैयार है, अपने फसल और नस्ल को बचाने।
ਤੇ ਮੁੱਖ ਮੰਤਰੀ ਦਾ ਵਿਰੋਧ ਕਰਨ ਜਾ ਰਹੇ ਕਿਸਾਨਾਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਜੀ ਹਾਂ, ਕਰੀਬ 25 ਤੋਂ 30 ਕਿਸਾਨਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਕਿਸਾਨ ਮੁੱਖ ਮੰਤਰੀ ਦਾ ਵਿਰੋਧ ਕਰਨ ਲਈ ਇਕੱਠੇ ਹੋਏ ਸੀ। ਕਿਸਾਨਾਂ ਵੱਲੋਂ ਧਰਨਾ ਦਿੱਤਾ ਜਾ ਰਿਹਾ ਸੀ ਅਤੇ ਮੁੱਖ ਮੰਤਰੀ ਤੋਂ ਕਿਸਾਨੀ ਅੰਦੋਲਨ ਸੰਬੰਧੀ ਸਵਾਲ ਪੁੱਛਣ ਦੀ ਤਿਆਰੀ ਕੀਤੀ ਜਾ ਰਹੀ ਸੀ, ਪਰ ਇਸ ਤੋਂ ਪਹਿਲਾਂ ਹੀ ਮੌਕੇ ਤੇ ਪਹੁੰਚੀ ਪੁਲਿਸ ਨੇ ਕਿਸਾਨਾਂ ਨੂੰ ਇਹਤਿਆਤ ਦੇ ਤੌਰ ਤੇ ਗ੍ਰਿਫਤਾਰ ਕਰ ਲਿਆ। ਕਿਸਾਨਾਂ ਨੂੰ ਬੱਸਾਂ ਵਿੱਚ ਭਰ ਲਿਆ ਗਿਆ, ਜਿਸ ਤੋਂ ਬਾਅਦ ਕਿਸਾਨਾਂ ਵੱਲੋਂ ਬੱਸ ਵਿੱਚ ਹੀ ਵਿਰੋਧ ਜ਼ਾਹਿਰ ਕੀਤਾ ਗਿਆ। ਕਿਸਾਨਾਂ ਨੇ ਬੱਸ ਅੰਦਰ ਹੀ ਨਾਅਰੇਬਾਜ਼ੀ ਕੀਤੀ।
ਸੈਣੀ ਮੁਰਦਾਬਾਦ! ਰੇਤਾ ਚੋਰ ਮੁਰਦਾਬਾਦ! ਸਰਕਾਰ ਨਾਇਬ ਸੈਣੀ ਮੁਰਦਾਬਾਦ! ਨਾਇਬ ਸੈਣੀ ਮੁਰਦਾਬਾਦ! ਸਰਕਾਰ ਚੋਰਾਂ की सरकार ਮੁਰਦਾਬਾਦ! ਰੋਟੀ ਚੋਰ। ओ भाई, पीछे हो जा यार। मिलना नहीं चाहता। धक्का हुआ है, काफी धक्का मुक्की की है। धक्के से प्रशासन बस में थाने में ले जाना चाहता है। हम जेल जाने के लिए तैयार है, अपने फसल और नस्ल को बचाने के लिए हम किसी के मत पर पीछे नहीं हटे, अपनी जान भी देने के लिए तैयार है। मुख्यमंत्री से मिलना चाहते हैं अपनी।
पिछले वर्ष भी हाँ, आदरणीय जो हमारे मुख्यमंत्री मनोहर लाल जी थे, उनसे भी हमने अपना 10-11 किसानों ने बात की थी, लेकिन जूं की तूं पड़ी है। और दूसरा एक जुमला, जो मालकान, मुश्तरका मालकान जो जमीन किसान के, उसमें पीछे एक साल पहले हमारे संगठन ने विरोध किया था और हाई कोर्ट ने स्टे दे दी थी, भाई किसानों के पास ही रहेगी। लेकिन इस निकम्मी सरकार ने, तानाशाही सरकार ने, किसान विरोधी सरकार ने सुप्रीम कोर्ट में अपील की और सुप्रीम कोर्ट ने
ਤੇ ਇਹ ਤਸਵੀਰਾਂ ਹਰਿਆਣਾ ਦੇ ਯਮੁਨਾ ਨਗਰ 'ਚ ਪੈਂਦੇ ਸਢੌਰਾ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਅੱਜ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਵੱਲੋਂ ਰੈਲੀ ਕੀਤੀ ਜਾਣੀ ਸੀ, ਪਰ ਬੀਕੇਯੂ ਸ਼ਹੀਦ ਭਗਤ ਸਿੰਘ ਦੇ ਮੈਂਬਰ ਪਹਿਲਾਂ ਹੀ ਰੈਲੀ ਵਾਲੀ ਥਾਂ ਤੇ ਪਹੁੰਚ ਗਏ ਅਤੇ ਉਹਨਾਂ ਵੱਲੋਂ ਮੁੱਖ ਮੰਤਰੀ ਦੇ ਪ੍ਰੋਗਰਾਮ ਦਾ ਵਿਰੋਧ ਕੀਤਾ ਜਾਣ ਲੱਗਿਆ, ਜਿਸ ਤੋਂ ਬਾਅਦ ਪੁਲਿਸ ਨੇ ਕਰੀਬ 25 ਤੋਂ 30 ਕਿਸਾਨਾਂ ਨੂੰ ਜਬਰਨ ਬੱਸ ਵਿੱਚ ਭਰ ਲਿਆ ਅਤੇ ਉਹਨਾਂ ਨੂੰ ਥਾਣੇ ਲੈ ਗਈ। ਪਰ ਗ੍ਰਿਫਤਾਰੀ ਤੋਂ ਬਾਅਦ ਵੀ ਕਿਸਾਨਾਂ ਦਾ ਵਿਰੋਧ ਲਗਾਤਾਰ ਜਾਰੀ ਰਿਹਾ। ਕਿਸਾਨਾਂ ਨੇ ਬੱਸ ਵਿੱਚ ਬੈਠਦਿਆਂ ਹੀ ਨਾਅਰੇਬਾਜ਼ੀ ਸ਼ੁਰੂ ਕਰ ਦਿੱਤੀ। ਕਿਸਾਨਾਂ ਦੇ ਹੱਥ ਵਿੱਚ ਕਾਲੇ ਝੰਡੇ ਵੀ ਦਿਖਾਈ ਦਿੱਤੇ, ਜਿਸ ਤੋਂ ਬਾਅਦ ਕਿ ਕਿਸਾਨ ਵੱਡੀ ਪੱਧਰ ਤੇ ਬੱਸ ਵਿੱਚ ਹੀ ਵਿਰੋਧ ਕਰਦੇ ਵੀ ਨਜ਼ਰ ਆਏ।
बीजेपी सरकार मुर्दाबाद! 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 बीजेपी सरकार मुर्दाबाद!
ਸਰਕਾਰ ਕਿਸਾਨ ਵਿਰੋਧੀ ਸਰਕਾਰ ਨਾਇਬ ਸੈਣੀ ਮੁੱਖ ਮੰਤਰੀ ਨਾਇਬ ਸੈਣੀ ਮੁੱਖ ਮੰਤਰੀ ਕਿਸਾਨ ਵਿਰੋਧੀ ਸਰਕਾਰ ਬੀਜੇਪੀ ਸਰਕਾਰ ਕਿਸਾਨ ਵਿਰੋਧੀ ਸਰਕਾਰ ਕਿਸਾਨ ਵਿਰੋਧੀ ਸਰਕਾਰ बीजेपी सरकार मुर्दाबाद।
ਮੁਰਦਾਬਾਦ! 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 ਮੁਰਦਾਬਾਦ!
बीजेपी सरकार मुर्दाबाद। हरियाणा सरकार मुर्दाबाद। नायब सैनी मुर्दाबाद। नायब सैनी मुर्दाबाद। हरियाणा के मुख्यमंत्री मुर्दाबाद। बीजेपी सरकार मुर्दाबाद। मुख्यमंत्री मुर्दाबाद।
ਤੇ ਦੱਸ ਦਈਏ ਕਿ ਪੰਜਾਬ ਸਣੇ ਹਰਿਆਣਾ ਵਿੱਚ ਕਿਸਾਨਾਂ ਵੱਲੋਂ ਵੱਡੀ ਪੱਧਰ ਤੇ ਭਾਜਪਾ ਉਮੀਦਵਾਰ ਅਤੇ ਭਾਜਪਾ ਆਗੂਆਂ ਦਾ ਵਿਰੋਧ ਕੀਤਾ ਜਾ ਰਿਹਾ ਹੈ। ਕਿਸਾਨਾਂ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਉਹ ਕਿਸੇ ਵੀ ਭਾਜਪਾ ਉਮੀਦਵਾਰ ਜਾਂ ਫਿਰ ਆਗੂ ਨੂੰ ਪਿੰਡਾਂ ਸ਼ਹਿਰਾਂ ਵਿੱਚ ਚੋਣ ਪ੍ਰਚਾਰ ਨਹੀਂ ਕਰਨ ਦੇਣਗੇ, ਪਰ ਅੱਜ ਜਦੋਂ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਯਮੁਨਾ ਨਗਰ ਦੇ ਸਢੌਰਾ 'ਚ ਰੈਲੀ ਕਰਨ ਪਹੁੰਚੇ ਤਾਂ ਕਿਸਾਨਾਂ ਵੱਲੋਂ ਉਹਨਾਂ ਖਿਲਾਫ ਵਿਰੋਧ ਪ੍ਰਦਰਸ਼ਨ ਕੀਤਾ ਗਿਆ। ਹਾਲਾਂਕਿ ਕਿਸਾਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਸ ਤੋਂ ਬਾਅਦ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਵੱਲੋਂ ਰੈਲੀ ਕੀਤੀ ਜਾ ਰਹੀ ਹੈ। Bureau report, Central Punjab TV.